ਸੰਚਿਤ ਸ਼ਰਮਾ ਲੈਮਟ ਕਲਾਸ ਹਾਂ ਜੀ 26 ਤਰੀਕ ਦਾ ਸੈਸ਼ਨ ਹੈ ਇੱਕ ਦਿਨ ਲਈ ਅਸੀਂ ਉਥੇ ਪੂਰਾ ਰਹਿਣਾ ਚੰਡੀਗੜ੍ਹ ਵਿਧਾਨ ਸਭਾ ਜਿਹੜਾ ਪੰਜਾਬ ਵਿਧਾਨ ਸਭਾ ਦਾ ਏਰੀਆ ਉਹਦੇ ਵਿੱਚ ਉਸ ਕੰਪਲੈਕਸ ਵਿੱਚ ਬੈਠਣਾ ਹੈ ਜਿੱਥੇ ਸਰਦਾਰ ਅਮਨ ਸ਼ੇਰ ਸਿੰਘ ਸ਼ਰੀ ਕਲਸੀ ਸਾਹਿਬ ਬੈਠਦੇ ਨੇ ਉਸ ਥੇਹ ਤੇ ਬੈਠਣਾ ਹੈ ਅਤੇ ਬਟਾਲੇ ਸ਼ਹਿਰ ਨੂੰ ਰਿਪਰੈਜ਼ੈਂਟ ਕਰਨ ਜਾਣਾ ਹੈ ਬਤੌਰ ਐਮਐਲਏ ਸ਼ਰੀ ਕਲਸੀ ਸਾਹਿਬ ਜੀ ਦੀ ਜਗਾ ਭੂਮਿਕਾ ਨਿਭਾਣ ਜਾਣਾ ਪੂਰੇ ਕਿੰਨੇ ਬੱਚੇ ਆ ਰਹੇ ਹੈ ਅਤੇ ਕਿਸ ਤਰ੍ਹਾਂ ਦਾ ਮਾਹੌਲ ਹੋਏਗਾ ਕੁਝ ਅਜੰਡਾ ਮਿਲਿਆ ਤੁਹਾਨੂੰ ਕੀ ਰਹੇਗਾ ਜਿਵੇਂ ਕਿ ਅਸੈਂਬਲੀ ਦੇ 117 ਮੈਂਬਰਸ ਨੇ ਸਾਰੇ ਮਿਲਾ ਕੇ ਆਪੋਜੀਸ਼ਨ ਨੇ ਅੰਨਾੜੀ ਪਾਰਟੀ ਦੇ ਵੀ ਤੇ 117 ਬੱਚੇ ਆਣੇ ਨੇ ਏਜੰਡਾ ਸੰਲ ਦਿੱਤਾ ਗਿਆ ਜਿਸ ਵਿੱਚ ਉਹਨਾਂ ਨੇ ਇੱਕ ਤੇ ਸੰਵਿਧਾਨ ਦਾ ਉਥੇ ਸਾਲਗिरा ਵੀ ਮਨਾਈ ਜਾਣੀ ਜਿਸ ਦਾ ਸਪੀਕਰ ਸਾਹਿਬ ਦਾ ਇਹ ਉਪਰਾਲਾ ਹੈ ਜਦੇ ਅਸੀਂ ਬਹੁਤ ਧੰਨਵਾਦੀ ਹਾਂ ਤੇ ਉਹਨਾਂ ਨੇ ਡੈਮੋਕ੍ਰੇਸੀ ਨੂੰ ਕਿਦਾਂ ਸਟਰੈਂਥਨ ਕਰਨਾ ਹੈ ਕਨਸਟੀਟਿਊਸ਼ਨ ਦੀ ਸਪਿਰਿਟ ਨੂੰ ਕਿਦਾਂ ਅੱਗੇ ਵਧਾਉਣਾ ਹੈ ਐਸਾ ਜੇ ਗੱਲਾਂ ਬਾਤਾਂ ਉੱਪਰ ਡਿਸਕਸ਼ਨ ਹੋਣੀ ਆ ਤੇ ਬਟਾਲੇ ਹਲਕੇ ਨੂੰ ਰਿਪਰੈਜ਼ੈਂਟ ਕਰਨ ਮੈਂ ਆ ਗਿਆ ਹਾਂ ਇੱਕਰ ਤੁਹਾਨੂੰ ਐਮਐਲਏ ਦੀ ਜਗ੍ਹਾ ਤੇ ਭੇਜਿਆ ਜਾ ਰਿਹਾ ਜੇ ਤੁਹਾਨੂੰ ਕੋਈ ਮੌਕਾ ਮਿਲਦਾ ਵਿਧਾਨ ਸਭਾ ਦੇ ਸਪੀਕਰ ਨਾਲ ਗੱਲ ਕਰਨ ਦਾ ਆਪਣੇ ਬਟਾਲੇ ਦੀ ਕਿਸੇ ਮੰਗ ਰੱਖਣ ਦਾ ਤੇ ਕੀ ਸੋਚ ਕੇ ਚੱਲਿਓ ਕਿਹੜੀ ਮੰਗ ਰੱਖੋਗੇ ਦੇਖੋ ਜੀ ਬਟਾਲਾ ਇੱਕ ਇੰਡਸਟਰੀਅਲ ਟਾਊਨ ਆ ਥਰੋਅ ਆਊਟ ਦਾ ਕੋਰਸ ਆਫ ਹਿਸਟਰੀ ਇੱਥੇ ਇੰਡਸਟਰੀ ਰਹੀ ਆ ਪਰ ਹੁਣ ਹਨ ਉਹ ਨਹੀਂ ਨਜ਼ਰ ਆਂਦੀ ਇਹਨੂੰ ਫਿਰ ਤੋਂ ਇੱਕ ਇਕਨੋਮਿਕ ਹਬ ਦੇ ਤੌਰ ਤੇ ਸਟੈਬਲਿਸ਼ ਕਰਨਾ ਇਹੀ ਮੇਰੀ ਗੱਲ ਹੋਏਗੀ ਸਪੀਕਰ ਸਾਹਿਬ ਨਾਲ ਤੇ ਇੱਕ ਜਿਹੜੀ ਇਹ ਹਿਸਟਰੀ ਦਾ ਕੋਰਸ ਆ ਸਾਡੇ ਜਿਹੜੇ ਯੂਥ ਨੂੰ ਇਹਦੀ ਹਿਸਟਰੀ ਇਹਦੀ ਵਿਰਾਸਤ ਦਾ ਪਤਾ ਲੱਗੇ ਬਿਟ ਹੈ ਰਿਟੇ ਦਾ ਪਤਾ ਲੱਗੇ ਅਸੀਂ ਇਹ ਗੱਲ ਉੱਥੇ ਰੱਖਾਂਗੇ ਜੇ ਸਪੀਕਰ ਸਾਹਿਬ ਨਾਲ ਗੱਲ ਕਰਨ ਦਾ ਮੌਕਾ ਹੋਵੇ ਇੱਕ ਸਟੂਡੈਂਟ ਇੱਕ ਐਮਐਲਏ ਦੀ ਭੂਮਿਕਾ ਨਿਭਾਉਣਾ ਜਾਂ ਆਪਣੇ ਹੱਕ ਮੰਗਣੇ ਜਾ ਕੇ ਜਾਂ ਆਪਣੀ ਗੱਲ ਰੱਖਣੀ ਕਿੰਨਾ ਦਾ ਐਕਸਪੀਰੀਅੰਸ ਰਹੇਗਾ ਔਰ ਕਿੰਨਾ ਕਿ ਇਸ ਕੀ ਸੋਚ ਇਸ ਵੇਲੇ ਦਿਮਾਗ ਚ ਕੀ ਚੱਲਦਾ ਹੋਵੇ ਇਸ ਵੇਲੇ ਦਿਮਾਗ ਇਹੀ ਹੈ ਜੀ ਇੱਕ ਤਾਂ ਪਹਿਲੇ ਤਾਂ ਆਪਣੇ ਆਪ ਤੇ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਮਾਲਕ ਨੇ ਇਨਾ ਕਾਬਲ ਸਮਝਿਆ ਸਾਨੂੰ ਇਹ ਓਪਰਚ्युनिटी ਮਿਲੀ ਹੈ ਤੋ ਬਤੌਰ ਐਜ਼ ਅ ਸਟੂਡੈਂਟ ਜੇ ਮੈਂ ਗੱਲ ਕਰਾਂ ਤੇ ਐਜੂਕੇਸ਼ਨ ਦੇ ਵਿੱਚ ਮੇਰਾ ਹੋਲਡ ਹੈ ਕਿਉਂਕਿ ਮੇਨ ਮੇਰਾ ਉਹਦੇ ਨਾਲ ਹੀ ਮੇ ਸਾਰਾ ਲੈਣਾ ਦੇਣਾ ਹੈ ਉਹਦੀ ਮੈਂ ਗੱਲ ਕਰਾਂਗਾ ਬਾਕੀ ਇੱਕ ਐਕਸਪ੍ਰੈਸ ਕਰਨਾ ਹੈ ਕਿ ਐਕਸਪੋਜ਼ਰ ਮਿਲਦਾ ਬੱਚੇ ਨੂੰ ਇੱਕ ਉਹਨੂੰ ਆਪਣੇ ਕੌਨਫੀਡੈਂਸ ਲੈਵਲ ਆਪਣੇ ਟੈਲੈਂਟ ਆਪਣਾ ਜਿਹੜੀ ਉਹ ਫਿਲਮ ਤੇ ਵਰਕ ਕਰ ਰਿਹਾ ਹੈਗਾ ਅੱਗੇ ਉਹਨੂੰ ਕਈ ਇੰਟਰਸਟ ਹੈ ਕਾਫੀ ਕੁਝ ਪਤਾ ਲੱਗਦਾ ਸੋ ਇੱਕ ਬਹੁਤ ਵੱਡਾ ਇੱਕ ਬੜਾ ਵਧੀਆ ਉਪਰਾਲਾ ਪੰਜਾਬ ਸਰਕਾਰ ਦਾ ਅਸੀਂ ਇਸਦੇ ਬਹੁਤ ਧੰਨਵਾਦੀ ਆ ਸੈਸ਼ਨ ਦੇਖਣਾ ਜੀ ਸੈਸ਼ਨ ਚਲਾਣਾ ਜੀ ਕੀ ਫਰਕ ਸੈਸ਼ਨ ਦੇਖਣਾ ਇਹ ਬੜਾ ਵਧੀਆ ਤੁਹਾਡਾ ਸਵਾਲ ਹੈ ਸੈਸ਼ਨ ਦੇਖਣਾ ਦੇਖਣ ਤੋਂ ਤੇ ਤੁਸੀਂ ਬਸ ਵਾਚ ਕਰ ਰਹੇ ਹੋ ਨਾ ਤੁਸੀਂ ਬਾਰ ਬਾਰ ਦੇਖ ਰਹੇ ਆ ਏਦਾਂ ਹੋ ਰਿਹਾ ਉਹ ਇਹ ਕਰ ਰਹੇ ਨੇ ਇਹਨਾਂ ਨੇ ਇਹ ਗੱਲ ਰੱਖੀ ਜਦੋਂ ਤੁਸੀਂ ਉਸ ਮੂਮੈਂਟ ਤੇ ਪ੍ਰੈਸੈਂਟ ਹੁੰਦੇ ਹੋ ਉਹ ਮੂਮੈਂਟ ਨੂੰ ਜੀਣਾ ਕਹਿੰਦੇ ਆ ਅਸੀਂ ਉਹ ਮੂਮੈਂਟ ਜੀਣੀ ਹੈ ਬਤੌਰ ਐਮਐਲਏ ਲੱਗਦਾ ਇੱਕ ਇੱਕ ਦਿਨ ਦਾ ਐਮਐਲਏ ਬਣ ਕੇ ਆਪਣੇ ਅੰਦਰ ਵੀ ਕੋਈ ਐਸੀ ਚੀਜ਼ ਜਗ ਗਈ ਕਿ ਸ਼ਾਇਦ ਕੱਲ ਨੂੰ ਪੋਲਿਟਿਕਸ ਚਣਾਪਵੇ ਹਾਂ ਜਰੂਰ ਜੀ ਸ਼ਹਿਬ ਵੇਅਰ ਦਾ ਵਿੰਡ ਬਲੋਜ਼ ਦੇਖੋ ਪਰ ਹਾਂ ਇੱਕ ਬੜਾ ਵਧੀਆ ਇਨੀਸ਼ੀਏਟਿਵ ਆ ਬਹੁਤ ਕੁਝ ਸਿੱਖਣ ਨੂੰ ਮਿਲਿਆ